ਵਾਕਈ ਲੱਗਦਾ ਵੀ ਹੁਣ ਦਿਨੋਂ ਦਿਨ ਗ੍ਰਾਫ ਅਕਾਲੀ ਦਲ ਦਾ ਵੱਧ ਰਿਹਾ ਕਿ ਜਾਂ ਫਿਰ ਇਹ ਹਵਾ ਗਾਣਿਆਂ 'ਚ ਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ?
ਅੱਜ ਅਸੀਂ ਪਿੰਡਾਂ 'ਚ ਆ, ਮੈਂ ਗਰਾਊਂਡ ਲੈਵਲ ਤੇ ਕੰਮ ਕਰਦਾ ਔਰ ਯਕੀਨ ਜਾਣਿਓ ਸੁਖਬੀਰ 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 ਹੋਈ ਪਈ ਹੈ। ਜੋ ਹੜ੍ਹਾਂ 'ਚ ਪੰਜਾਬ ਦੇ ਲੋਕਾਂ ਦੀ ਬਾਂਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਫੜ ਲਈ, ਜੋ ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਰਹਿਨਮਾਈ ਹੇਠ ਜਿੱਦਾਂ ਇਲੈਕਸ਼ਨ ਧੜੱਲੇ ਨਾਲ ਤਕੜੇ ਹੋ ਕੇ ਲੜੀ ਗਈ, ਉਹਨਾਂ ਚੀਜ਼ਾਂ ਤੋਂ ਇੱਕ ਗੱਲ ਕਲੀਅਰ ਹੋ ਗਈ ਕਿ 27 ਦੇ ਵਿੱਚ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ।
ਬਿਕਰਮ ਸਿੰਘ ਮਜੀਠੀਆ ਦੇ ਬਾਹਰ ਆਉਣ ਦੇ ਨਾਲ ਯੂਥ ਨਾਲ ਜੁੜਦਾ ਨਜ਼ਰ ਆ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਵੀ ਇਹ ਚੀਜ਼ਾਂ ਜਿਹੜੀਆਂ ਨੇ ਪੋਜ਼ਿਟਿਵ ਹੋਣਗੀਆਂ ਅਕਾਲੀ ਦਲ ਦੇ ਲਈ?
ਮੈਨੂੰ ਲੱਗਦਾ ਕਿ ਹੁਣ ਹਵਾ ਇਦਾਂ ਚੱਲੂਗੀ ਕਿਉਂਕਿ 1 ਔਰ 1 11 ਹੋ ਗਏ ਨਾ।
ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਅੱਗੇ ਬੜੀ ਮਿਹਨਤ ਕਰ ਰਹੇ ਸੀ, ਹੁਣ ਉਹਨਾਂ ਨੂੰ ਇੱਕ ਵੱਡਾ ਸਾਥ ਹੋਰ ਮਿਲ ਗਿਆ। ਮੇਰੀ ਕਿਸਮਤ ਚੰਗੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੰਨੀ ਘੁੱਟ ਕੇ ਬਾਂਹ ਫੜੀ, ਜਿੰਨਾ ਮੈਂ ਕਹਿੰਦਾ ਪਿਆਰ ਸਤਿਕਾਰ ਉਸ ਬੰਦੇ ਨੇ ਦਿੱਤਾ, ਕਿਸੇ ਪਾਰਟੀ 'ਚ ਕਿਸੇ ਲੀਡਰ ਨੇ ਨਹੀਂ ਦੇਣਾ ਤੁਹਾਨੂੰ, ਜਿੰਨਾ ਕੁ ਲੱਤ ਲਾ ਕੇ ਉਹ ਬੰਦਾ ਖੜਨ ਵਾਲਾ।
ਹੂੰ ਹੂੰ
ਮੇਰੇ ਤੇ ਕੀ ਸ਼੍ਰੋਮਣੀ ਅਕਾਲੀ ਦਲ ਦੇ 5-6 ਵਰਕਰਸ ਤੇ ਕੋਈ ਧਰਨਾ ਲਾਇਆ ਸੀ ਅਸੀਂ, ਉਹ ਧਰਨੇ ਦਾ ਸਾਡੇ ਤੇ ਪਰਚਾ ਦਰਜ ਕਰਤਾ।
ਹੂੰ
ਕਾਂਗਰਸ ਦੀ ਸਰਕਾਰ ਤੇ 10 ਵੱਜ ਗਏ 30 ਮਿੰਟ ਤੇ 10:30 ਵਜੇ ਮੈਨੂੰ ਰਾਤੀ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਫੋਨ ਆਇਆ।
ਹੂੰ
ਉਹ ਕਹਿੰਦੇ ਘਬਰਾਣਾ ਨਹੀਂ, ਮੈਂ ਬੈਠਾ। ਜਦੋਂ ਜਾਨ ਵੀ ਨਿਕਲੀ ਉਦੋਂ ਵੀ ਇਸ ਪਾਰਟੀ ਚੋਂ ਹੀ ਨਿਕਲੂਗੀ।
ਹੂੰ
ਤੇ ਜਦੋਂ ਕਹਿੰਦੇ ਹੁੰਦੇ ਨਾ ਪੰਜਾਬੀ ਚ ਕਿ ਚੱਦਰ ਵੀ ਪਈ ਮਰੇ ਤੇ, ਤੇ ਸ਼੍ਰੋਮਣੀ ਅਕਾਲੀ ਦਲ ਦੀ ਪਊ।
ਹੂੰ
ਸ਼੍ਰੋਮਣੀ ਅਕਾਲੀ ਦਲ ਬਹੁਤ ਵਧੀਆ ਵੋਟਾਂ ਲਗਾਈ ਆ, ਇੰਨੀ ਵੋਟ ਲਗਾਈ ਆ ਕਿ ਅਸੀਂ ਵਿਧਾਨ ਸਭਾ 'ਚ ਇਕੱਲੇ ਵੀ ਜੇਤੂ ਹੋ ਸਕਦੇ ਆ ਔਰ ਹੋਵਾਂਗੇ। ਪਰ ਜੇ ਮੇਰੀ ਕੋਈ ਰਾਏ ਲਏ, I am deadly in the favour of alliance within Shiromani Akali Dal and Bhajpa, ਕਿਉਂਕਿ ਪੰਜਾਬ ਦੀ ਤਰੱਕੀ ਉਹਦੇ ਨਾਲ ਬਹੁਤ ਹੋਣੀ ਹੈ।
ਕਾਂਗਰਸ ਉਧਰੋਂ ਕਹਿੰਦੀ ਵੀ ਸਾਡੀ ਤਾਂ ਫੁੱਲ ਤਿਆਰੀ ਆ ਵੀ 27 ਦੇ ਵਿੱਚ ਸਰਕਾਰ ਸਾਡੀ ਬਣਦੀ ਹੈ।
ਨਹੀਂ ਨਹੀਂ, ਇੱਦਾਂ ਤਾਂ ਬੀਐਸਪੀ ਵੀ ਕਹਿੰਦੀ ਹੈ ਜੀ, ਉਹ ਤਾਂ ਕੀ ਹੈ।
ਬਿਕਰਮ ਸਿੰਘ ਮਜੀਠੀਆ ਜਦੋਂ ਤੋਂ ਜੇਲ੍ਹ ਤੋਂ ਬਾਹਰ ਆਏ ਨੇ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਗਾਣੇ ਤੱਕ ਬਣਨੇ ਸ਼ੁਰੂ ਹੋ ਗਏ ਨੇ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਵਾਪਸੀ ਤੈਅ ਹੈ। ਮੇਰੇ ਨਾਲ ਇਸ ਵੇਲੇ ਸੀਨੀਅਰ ਲੀਡਰ ਅਤੇ ਕਪੂਰਥਲਾ ਤੋਂ ਹਲਕਾ ਇੰਚਾਰਜ HS Walia ਮੌਜੂਦ ਨੇ। ਵਾਲੀਆ ਸਾਹਿਬ ਦੇ ਨਾਲ ਗੱਲਬਾਤ ਕਰਕੇ ਕੋਸ਼ਿਸ਼ ਕਰਦੇ ਹਾਂ ਜਾਣਨ ਦੀ ਕਿ ਕੀ ਸ਼੍ਰੋਮਣੀ ਅਕਾਲੀ ਦਲ ਦੀ ਵਾਕਈ ਚਰਚਾ ਉਸ ਲੈਵਲ ਤੇ ਹੋ ਰਹੀ ਹੈ ਕਿ ਜਾਂ ਫਿਰ ਸੋਸ਼ਲ ਮੀਡੀਆ ਤੇ ਹੀ ਜ਼ਿਆਦਾ ਨਜ਼ਰ ਆ ਰਹੀ ਹੈ। ਵਾਲੀਆ ਸਾਹਿਬ, ਸਮਾਂ ਦਿੱਤਾ, ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਸਤਿਕਾਰ।
ਵਾਕਈ ਲੱਗਦਾ ਵੀ ਹੁਣ ਦਿਨੋਂ ਦਿਨ ਗ੍ਰਾਫ ਅਕਾਲੀ ਦਲ ਦਾ ਵੱਧ ਰਿਹਾ ਕਿ ਜਾਂ ਫਿਰ ਇਹ ਹਵਾ ਗਾਣਿਆਂ 'ਚ ਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਹੈ?
ਨਹੀਂ ਨਹੀਂ, ਇਹ ਇੱਕ ਰਿਐਲਿਟੀ ਦੀ ਹਵਾ ਆ, ਇਹ ਕੋਈ ਉੱਪਰੋਂ ਉੱਪਰੋਂ ਹਵਾ ਨਹੀਂ। ਅੱਜ ਅਸੀਂ ਪਿੰਡਾਂ 'ਚ ਆ, ਮੈਂ ਗਰਾਊਂਡ ਲੈਵਲ ਤੇ ਕੰਮ ਕਰਦਾ ਔਰ ਯਕੀਨ ਜਾਣਿਓ ਸੁਖਬੀਰ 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 ਹੋਈ ਪਈ ਹੈ।
ਹੂੰ
ਜੋ ਹੜ੍ਹਾਂ 'ਚ ਪੰਜਾਬ ਦੇ ਲੋਕਾਂ ਦੀ ਬਾਂਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਫੜ ਲਈ, ਜੋ ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਰਹਿਨਮਾਈ ਹੇਠ ਜਿੱਦਾਂ ਇਲੈਕਸ਼ਨ ਧੜੱਲੇ ਨਾਲ ਤਕੜੇ ਹੋ ਕੇ ਲੜੀ ਗਈ, ਉਹਨਾਂ ਚੀਜ਼ਾਂ ਤੋਂ ਇੱਕ ਗੱਲ ਕਲੀਅਰ ਹੋ ਗਈ ਕਿ 27 ਦੇ ਵਿੱਚ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਹੈ ਔਰ ਸੀਐਮ ਸਰਦਾਰ ਸੁਖਬੀਰ ਸਿੰਘ ਬਾਦਲ ਬਣ ਗਏ।
ਹੂੰ
ਤੁਸੀਂ ਗੱਲ ਨੋਟ ਕਰ ਲਓ।
ਬਿਕਰਮ ਸਿੰਘ ਮਜੀਠੀਆ ਦੇ ਬਾਹਰ ਆਉਣ ਦੇ ਨਾਲ ਯੂਥ ਨਾਲ ਜੁੜਦਾ ਨਜ਼ਰ ਆ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਵੀ ਇਹ ਚੀਜ਼ਾਂ ਜਿਹੜੀਆਂ ਨੇ ਪੋਜ਼ਿਟਿਵ ਹੋਣਗੀਆਂ ਅਕਾਲੀ ਦਲ ਦੇ ਲਈ?
ਪਹਿਲਾਂ ਤਾਂ ਬਹੁਤ ਵੱਡਾ, ਬਹੁਤ ਵੱਡਾ ਬਲੰਡਰ ਹੋਇਆ ਸੀ। ਇੱਕ ਬੰਦੇ ਨੂੰ ਨਜਾਇਜ਼ ਤੌਰ ਤੇ 7 ਮਹੀਨੇ ਉਹਦੇ ਬੱਚਿਆਂ ਤੋਂ, ਉਹਦੀ ਪਰਿਵਾਰ ਤੋਂ, ਉਹਦੀ ਵਾਈਫ ਤੋਂ ਉਹਨਾਂ ਨੂੰ ਦੂਰ ਰੱਖਿਆ ਜਾਏ।
ਹੂੰ ਹੂੰ
ਇੱਥੇ ਹੀ ਇੱਕ ਬਲੰਡਰ ਹੋ ਗਿਆ ਸੀ, ਪਰ ਸੁਪਰੀਮ ਕੋਰਟ ਨੇ ਸੱਚਾਈ ਦੇਖਦੇ ਹੋਏ ਉਹਨਾਂ ਨੂੰ ਬਾਇੱਜ਼ਤ ਜ਼ਮਾਨਤ ਦਿੱਤੀ ਹੈ।
ਹੂੰ
ਔਰ ਮੈਨੂੰ ਲੱਗਦਾ ਕਿ ਹੁਣ ਹਵਾ ਇਦਾਂ ਚੱਲੂਗੀ, ਕਿਉਂਕਿ 1 ਔਰ 1 11 ਹੋ ਗਏ ਨਾ।
ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਅੱਗੇ ਬੜੀ ਮਿਹਨਤ ਕਰ ਰਹੇ ਸੀ, ਹੁਣ ਉਹਨਾਂ ਨੂੰ ਇੱਕ ਵੱਡਾ ਸਾਥ ਹੋਰ ਮਿਲ ਗਿਆ ਤੇ ਬਹੁਤ ਵਧੀਆ ਹਵਾ ਚੱਲ ਗਈ ਹੋਈ ਹੈ ਜੀ।
ਹੂੰ
ਯੂਥ ਦੇ ਵਿੱਚ ਜੋ ਇੱਕ ਖੁਸ਼ੀ ਦੀ ਲਹਿਰ ਆ, ਇਹ ਜੱਗ ਜਾਣਦਾ। ਜਦੋਂ ਚੰਨ ਚੜਿਆ ਸਾਰੀ ਦੁਨੀਆ ਨੇ ਦੇਖਿਆ, ਮੈਂ ਇਕੱਲੇ ਨੇ ਨਹੀਂ ਦੇਖਿਆ।
ਹੂੰ ਹੂੰ
ਤੁਸੀਂ ਦੇਖੋ ਕਿ ਕਿੰਨੀ ਖੁਸ਼ੀ ਲੋਕਾਂ ਨੇ ਮਨਾਈ ਹੈ। ਔਰ ਇਹਨਾਂ ਦੇ ਸੀਨੀਅਰ ਮੋਸਟ ਲੀਡਰਸ ਦਾ ਜੋ ਘਟੀਆ ਕਿਸਮ ਦਾ ਬਿਆਨ ਮੈਂ ਦੇਖਿਆ,
ਹੂੰ
ਬਸ ਉਦੋਂ ਇਹ ਸੋਚ ਲਿਆ ਸੀ ਕਿ ਨਹੀਂ, ਕੰਮ ਕਰਨਾ ਆ, ਕਿਹੜੀ ਪਾਰਟੀ 'ਚ ਕੰਮ ਕਰੀਏ, ਕਿਹੜੀ ਐਸੀ ਪਾਰਟੀ ਹੈ ਜਿਹੜੀ ਖੇਤਰੀ ਪਾਰਟੀ ਹੋਵੇ, ਕੱਲੀ ਪੰਜਾਬ ਦਾ ਹੀ ਸੋਚੇ, ਇਰਦ ਗਿਰਦ ਨਾ ਧਿਆਨ ਦੇਵੇ।
ਹੂੰ ਹੂੰ
ਤੇ ਫਿਰ ਇੱਕੋ ਹੀ ਇੱਕ ਪਾਰਟੀ ਕਿ ਜਿਹੜੀ ਸੇਵਾ ਕਰਦੀ ਹੈ, ਫਿਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਮਿਲੇ।
ਹੂੰ ਹੂੰ
ਤੇ ਮੇਰੀ ਕਿਸਮਤ ਚੰਗੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੰਨੀ ਘੁੱਟ ਕੇ ਬਾਂਹ ਫੜੀ, ਜਿੰਨਾ ਮੈਂ ਕਹਿੰਦਾ ਪਿਆਰ ਸਤਿਕਾਰ ਉਸ ਬੰਦੇ ਨੇ ਦਿੱਤਾ, ਕਿਸੇ ਪਾਰਟੀ 'ਚ ਕਿਸੇ ਲੀਡਰ ਨੇ ਨਹੀਂ ਦੇਣਾ ਤੁਹਾਨੂੰ, ਜਿੰਨਾ ਕੁ ਲੱਤ ਲਾ ਕੇ ਉਹ ਬੰਦਾ ਖੜਨ ਵਾਲਾ।
ਹੂੰ ਹੂੰ ਹੂੰ
ਮੈਂ ਕਹਿੰਦਾ ਜੀ ਮੈਂ ਇਹਨਾਂ ਨਾਲ ਵੀ ਕੰਮ ਕੀਤਾ। ਮਨਦੀਪ, ਇਹ ਚੇਅਰਮੈਨਸ ਬਹੁਤ ਸਾਰੇ ਆ, ਇਹਨਾਂ ਤੇ ਭੀੜ ਪੈਂਦੀ, ਇਹਨਾਂ ਨੂੰ ਇਹ ਨਹੀਂ ਪਤਾ ਜਾਈਏ ਕਿੱਕੋ, ਅਸੀਂ ਕਹੀਏ ਕਿਹਨੂੰ।
ਹੂੰ ਹੂੰ ਇਹ ਗੱਲ ਸੱਚ ਹੈ, ਸੱਚ ਹੈ ਇਹ ਗੱਲ।
ਤੇ 100% ਮੈਂ ਆਪ ਗਵਾਹ ਇਸ ਗੱਲ ਦਾ।
ਹੂੰ
ਤੇ ਇੱਥੇ ਮੈਨੂੰ ਇੱਕ ਗੱਲ ਯਾਦ ਆ, ਇੱਕ ਵਾਰੀ ਮੇਰੇ ਤੇ ਪਰਚਾ ਦਰਜ ਹੋ ਗਿਆ ਸੀ। ਮੇਰੇ ਤੇ ਕੀ ਸ਼੍ਰੋਮਣੀ ਅਕਾਲੀ ਦਲ ਦੇ 5-6 ਵਰਕਰਸ ਤੇ ਕੋਈ ਧਰਨਾ ਲਾਇਆ ਸੀ ਅਸੀਂ, ਉਹ ਧਰਨੇ ਦਾ ਸਾਡੇ ਤੇ ਪਰਚਾ ਦਰਜ ਕਰਤਾ।
ਹੂੰ
ਕਾਂਗਰਸ ਦੀ ਸਰਕਾਰ ਸੀ, 10:30 ਮਿੰਟ ਤੇ 10:30 ਵਜੇ ਮੈਨੂੰ ਰਾਤੀ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਫੋਨ ਆਇਆ।
ਹੂੰ
ਉਹ ਕਹਿੰਦੇ ਘਬਰਾਣਾ ਨਹੀਂ, ਮੈਂ ਬੈਠਾ, ਕੋਈ ਟੈਨਸ਼ਨ ਨਹੀਂ ਲੈਣੀ, ਬੇਫਿਕਰ, ਅਕਾਲੀ ਦਲਾਂ ਦੇ ਪਰਚੇ ਹੁੰਦੇ ਆ, ਯੋਧੇ ਹੋ ਤੁਸੀਂ, ਜੇ ਕੋਈ ਦੱਸੋ ਕੋਈ ਦੁੱਖ ਤਕਲੀਫ, ਕੋਈ ਵਕੀਲ ਕੁਛ ਚਾਹੀਦਾ, ਮੈਂ ਬੈਠਾ।
ਹੂੰ ਹੂੰ ਹੂੰ
ਔਰ ਐਡਾ ਵੱਡਾ ਲੀਡਰ ਤੁਹਾਨੂੰ ਆਪ ਫੋਨ ਕਰਕੇ ਇੰਨੀ ਗੱਲ ਕਹਿ ਰਿਹਾ। ਤੇ ਬਸ ਇਦਾਂ ਇਹਨਾਂ ਗੱਲਾਂ ਤੁਸੀਂ ਪੱਕੇ ਹੁੰਦੇ ਗਏ। ਹੁਣ ਤਾਂ ਇਹ ਆ ਕਿ ਜਦੋਂ ਜਾਨ ਵੀ ਨਿਕਲੀ ਉਦੋਂ ਵੀ ਇਸ ਪਾਰਟੀ ਚੋਂ ਹੀ ਨਿਕਲੂਗੀ।
ਹੂੰ
ਤੇ ਜਦੋਂ ਕਹਿੰਦੇ ਹੁੰਦੇ ਨਾ ਪੰਜਾਬੀ 'ਚ ਕਿ ਚੱਦਰ ਵੀ ਪਈ ਮਰੇ ਤੇ, ਤੇ ਸ਼੍ਰੋਮਣੀ ਅਕਾਲੀ ਦਲ ਦੀ ਪਊਗੀ।
ਹੂੰ 2027 ਦੇ ਵਿੱਚ ਕਿਵੇਂ ਦੇਖਦੇ ਹੋ ਵੀ ਸ਼੍ਰੋਮਣੀ ਅਕਾਲੀ ਦਲ ਇਕੱਲੇ ਤੌਰ ਦੇ ਉੱਪਰ ਇਲੈਕਸ਼ਨ ਲੜ ਕੇ ਕਾਮਯਾਬ ਹੋਏਗਾ ਕਿ ਜਾਂ ਸਾਥ ਇੱਧਰੋਂ ਉੱਧਰੋਂ ਲੈਣਾ ਪਊਗਾ?
ਦੇਖੋ, ਮੈਂ ਬੜੀ ਕਲੀਅਰ ਗੱਲ ਕਰੂੰਗਾ, ਸੰਗਤ ਬਹੁਤ ਵੱਡੀ ਤਾਦਾਦ ਤੇ ਤੁਹਾਡੇ ਚੈਨਲ ਰਾਹੀਂ ਤੁਹਾਡੇ ਇਸ ਚੈਨਲ ਨਾਲ ਜੁੜੀ ਹੋਈ ਹੈ, ਮੈਂ ਝੂਠ ਨਹੀਂ ਬੋਲਣਾ। ਜੇ ਪਰਸਨਲੀ ਮੇਰੇ ਪਰਸਨਲ ਵਿਊ ਆ, ਇਹ ਪਾਰਟੀ ਦੇ ਨਹੀਂ, ਮੇਰੇ ਪਰਸਨਲ ਵਿਊ ਆ ਕਿ ਅਲਾਇੰਸ ਹੋਣਾ ਚਾਹੀਦਾ। ਅਲਾਇੰਸ ਦੇ ਨਾਲ ਅਸੀਂ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਜਿੱਤਾਂਗੇ, ਅਸੀਂ 80 85 ਵੱਧ ਸੀਟਾਂ ਲੈ ਕੇ ਜਿੱਤਾਂਗੇ। ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਵੈਸੇ ਵੀ ਬਣਨੀ ਆ। ਹੁਣ ਤਰਨ ਤਾਰਨ ਦੀ ਇਲੈਕਸ਼ਨ ਅਸੀਂ ਲੜੀ ਆ ਜੀ, ਇਕੱਲੇ ਲੜੀ ਆ, ਕਿਆ ਰਿਜ਼ਲਟ ਹੈ?
ਇਹ ਇਸ ਕਰਕੇ ਵੀ ਹੂੰ ਹੂੰ
ਬਾਖੂਬ। ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ 'ਚ ਮਾਲਵੇ ਦੇ ਵਿੱਚੋਂ ਅਸੀਂ ਪਹਿਲੇ ਨੰਬਰ ਤੇ ਆ।
ਹੂੰ
ਇਹ ਤਾਂ ਇਹ ਆ ਕਿ ਇਹਨਾਂ ਨੇ ਪ੍ਰੈਸ ਮੀਡੀਆ, ਉਹ ਕੁਛ ਕੁ ਚੈਨਲ, ਸਾਰੇ ਨਹੀਂ, ਕੁਛ ਕੁ ਜਿਹੜੇ ਵਿਕਾਊ ਚੈਨਲਸ ਆ, ਜਿਹੜੇ ਇਹਨਾਂ ਦੀ ਭਾਸ਼ਾ ਬੋਲਦੇ ਆ, ਕੁਛ ਕੁ ਲਿਮਟਿਡ, ਉਹ ਗੱਲ ਹੀ ਇਹਨਾਂ ਦੀ ਕਰਦੇ ਆ।
ਹੂੰ ਹੂੰ ਹੂੰ
ਅਦਰਵਾਈਜ਼ ਸ਼੍ਰੋਮਣੀ ਅਕਾਲੀ ਦਲ ਬਹੁਤ ਵਧੀਆ ਵੋਟਾਂ ਲਗਾਈ ਆ, ਇੰਨੀ ਵੋਟ ਲਗਾਈ ਆ ਕਿ ਅਸੀਂ ਵਿਧਾਨ ਸਭਾ 'ਚ ਇਕੱਲੇ ਵੀ ਜੇਤੂ ਹੋ ਸਕਦੇ ਆ ਔਰ ਹੋਵਾਂਗੇ। ਪਰ ਜੇ ਮੇਰੀ ਕੋਈ ਰਾਏ ਲਏ, I am deadly in the favour of alliance within Shiromani Akali Dal and Bhajpa, ਕਿਉਂਕਿ ਪੰਜਾਬ ਦੀ ਤਰੱਕੀ ਉਹਦੇ ਨਾਲ ਬਹੁਤ ਹੋਣੀ ਹੈ।
ਮੈਂ ਇਸ ਕਰਕੇ ਵੀ ਇਹ ਸਵਾਲ ਕੀਤਾ ਵੀ ਬਿਕਰਮ ਸਿੰਘ ਮਜੀਠੀਆ ਨੇ ਅੱਜ ਇਹ ਗੱਲ ਆਖੀ ਕਿ ਅੱਜ ਮੈਂ 6-7 ਮਹੀਨੇ ਬਾਅਦ ਬਾਹਰ ਆਇਆ ਵਾਂ ਤਾਂ ਮੈਂ ਕੋਸ਼ਿਸ਼ ਕਰੂੰਗਾ ਵੀ ਜਿੰਨੇ ਵੀ ਖਿੰਡੇ ਲੋਕ ਨੇ ਜਾਂ ਜਿਹੜੇ ਲੋਕ ਪਾਰਟੀ ਨਾਲ ਜੁੜਨਾ ਚਾਹੁੰਦੇ ਆ, ਉਹਨਾਂ ਨੂੰ ਮੈਂ ਇਕੱਠਾ ਕਰੂੰਗਾ।
ਨੇ ਬਹੁਤ ਵਧੀਆ ਇਸ ਗੱਲ ਦੀ ਦੇਖੋ ਬਿਆਨ ਦੀ ਉਹਨਾਂ ਦੀ ਬੜੀ ਸਿਫਤ ਹੋ ਰਹੀ ਹੈ।
ਹੂੰ
ਮੈਂ ਦੇਖ ਰਿਹਾ ਸੀ ਸਵੇਰੇ ਵੀ ਸੋਸ਼ਲ ਮੀਡੀਆ ਤੇ ਬੜੀ ਲੋਕੀ ਸਿਫਤ ਕਰ ਰਹੇ। ਦੇਖੋ, ਜੇ ਅਕਾਲੀ ਦਲ ਦੁਬਾਰਾ ਜਿਹੜੇ ਥੋੜੇ ਜਿਹੇ ਗੁੱਸੇ ਗਿਲੇ ਹੋ ਕੇ ਗਏ ਆ ਇੱਧਰ ਉੱਧਰ, ਜੇ ਉਹ ਦੁਬਾਰਾ ਆ ਜਾਣ ਤੇ ਕੋਈ ਮਾੜੀ ਗੱਲ ਨਹੀਂ।
ਹੂੰ
ਅਲਾਇੰਸ ਹੋ ਜੇ ਤੇ ਉਸ ਤੋਂ ਵੀ ਸੋਨੇ ਤੇ ਸੁਹਾਗਾ।
ਹੂੰ
ਫਿਰ ਮਤਲਬ ਅਲਾਇੰਸ ਨਾਲ ਤਾਂ ਤੁਸੀਂ ਇਹ ਦੇਖੋ ਕਿ 80 85 90 ਸੀਟਾਂ ਅਸੀਂ ਲੈ ਕੇ ਜਾਵਾਂਗੇ ਤੇ ਵਿਦਆਊਟ ਅਲਾਇੰਸ ਵੀ ਸਰਕਾਰ ਬਣਾਉਣ ਦੀ ਕਪੈਸਿਟੀ 'ਚ ਪੂਰੀ ਤਰ੍ਹਾਂ ਸੁਖਬੀਰ ਸਿੰਘ ਬਾਦਲ ਖੜੇ ਆ।
ਕਾਂਗਰਸ ਉਧਰੋਂ ਕਹਿੰਦੇ ਵੀ ਸਾਡੀ ਤਾਂ ਫੁੱਲ ਤਿਆਰੀ ਆ ਵੀ 27 ਦੇ ਵਿੱਚ ਸਰਕਾਰ ਸਾਡੀ ਬਣਨੀ ਹੈ।
ਨਹੀਂ ਨਹੀਂ, ਇੱਦਾਂ ਤਾਂ ਬੀਐਸਪੀ ਵੀ ਕਹਿੰਦੀ ਹੈ ਜੀ, ਉਹ ਤਾਂ ਕੀ ਹੈ, ਹੋਰ ਵੀ ਕਈ ਪਾਰਟੀਆਂ, ਕਪੂਰਥਲੇ ਵੀ ਸਾਡੀ ਇੱਕ ਪਾਰਟੀ ਬਣਾਈ ਹੋਈ ਇੱਕ ਬੰਦੇ ਨੇ, ਉਹ ਵੀ ਕਹਿੰਦਾ ਮੇਰੀ ਸਰਕਾਰ ਬਣਨੀ।
ਹੂੰ
ਐ ਤਾਂ
ਉਹਨਾਂ ਦੀ ਚਰਚਾ ਚੱਲ ਰਹੀ ਆ ਵੀ ਬੀਜੇਪੀ 'ਚ ਜਾ ਰਹੇ ਨੇ, ਕਿੰਨੀ ਕੁ ਚਰਚਾ 'ਚ ਸੱਚਾਈ ਹੈ?
ਮੈਨੂੰ ਨਹੀਂ ਪਤਾ ਜੀ, ਮੈਂ ਧਿਆਨ ਹੀ ਨਹੀਂ ਕਰਦਾ ਉਹਨਾਂ ਨਾਲ।
ਹਾਂ
ਜੇ ਉਸ ਬੰਦੇ ਨੇ 25 ਸਾਲ ਕਪੂਰਥਲੇ ਦਾ ਕੱਖ ਨਹੀਂ ਕੀਤਾ, ਉਹ ਹੁਣ ਬੀਜੇਪੀ 'ਚ ਚਲ ਜੇ ਜਾਂ ਉਹ ਬੀਐਸਪੀ 'ਚ ਚਲ ਜੇ ਜਾਂ ਕਿਸੇ ਹੋਰ ਪਾਰਟੀ ਚਲ ਜੇ, ਦੇਖੋ ਫਰਕ ਹੈ।
ਹੂੰ ਹੂੰ
ਮੈਂ ਅਕਸਰ ਲੋਕਾਂ ਨੂੰ ਕਹਿੰਦਾ ਹੁੰਦਾ, ਇਹ ਗੱਲ ਸਮਝਣ ਵਾਲੀ ਹੈ, ਮੈਂ ਜੰਮਿਆ ਕਪੂਰਥਲੇ, ਪਲਿਆ ਕਪੂਰਥਲੇ, ਪੜ੍ਹਿਆ ਕਪੂਰਥਲੇ, convent school, Christ King convent school ਆ ਸਾਡੇ ਕਪੂਰਥਲੇ।
ਹੂੰ
ਉਸ ਤੋਂ ਬਾਅਦ ਮੈਂ ਹਾਇਰ ਐਜੂਕੇਸ਼ਨ ਲਈ ਡੀਏਵੀ ਕਾਲਜ। ਕਾਰੋਬਾਰ ਮੇਰੀ ਜ਼ਿੰਦਗੀ ਦਾ ਪਹਿਲਾ ਕਪੂਰਥਲੇ ਹੋਇਆ ਤੇ ਹੁਣ ਜਦੋਂ ਅਖੀਰ ਸਮਾਂ ਆਣਾ ਉਦੋਂ ਵੀ ਕਪੂਰਥਲੇ ਹੀ ਆ।
ਹੂੰ
ਉਸ ਬੰਦੇ ਦਾ ਕੀ ਆ ਕਪੂਰਥਲੇ?
ਹੂੰ
ਉਹ ਅਕਾਲੀ ਦਲ ਚ ਚੱਲੇ, ਭਾਜਪਾ, ਉਹ ਪਿੱਛੇ ਜੇ ਐਮਪੀ ਦੀ ਇਲੈਕਸ਼ਨ ਹੋਈ, ਉਹ ਬੰਦਾ ਕਹਿੰਦਾ ਜੀ ਮੈਨੂੰ ਅਨੰਦਪੁਰ ਸਾਹਿਬ ਤੋਂ ਟਿਕਟ ਦੇ ਦਿਓ।
ਹੂੰ
ਉਹਦੇ ਮੁੰਡੇ ਨੇ ਇਲੈਕਸ਼ਨ ਲੜਨੀ, ਉਹ ਕਹਿੰਦਾ ਸੁਲਤਾਨਪੁਰ ਲੋਧੀ ਤੋਂ ਟਿਕਟ ਦੇ ਦਿਓ।
ਹੂੰ
ਹੁਣ ਮੈਨੂੰ ਜਦੋਂ ਮੈਂ ਕਪੂਰਥਲੇ ਆਣਾ, ਮੈਨੂੰ ਕਈ ਚਰਚਾਵਾਂ ਚੱਲੀਆਂ, ਮੇਰੇ ਸੱਜਣ ਮਿੱਤਰ ਦੋਸਤ ਆਖੇ ਜੀ ਜਲੰਧਰੋਂ ਲੜੋ। ਮੈਂ ਕਿਹਾ ਨਹੀਂ ਯਾਰ, ਆਪਣੇ ਸ਼ਹਿਰ ਚੋਂ ਆਪਣੀ ਮਿੱਟੀ ਚੋਂ ਲੜਨੀ ਆ, ਜੋ ਰਿਜ਼ਲਟ ਆਣਗੇ ਸਿਰ ਮੱਥੇ ਤੇ ਪ੍ਰਵਾਨ ਆ, ਤਾਂ ਰਿਜ਼ਲਟ ਤਾਂ ਮੈਨੂੰ ਪਤਾ ਹੀ ਆ ਕੀ ਆਣੇ।
ਹੂੰ ਹੂੰ ਬਹੁਤੇ ਲੋਕ ਤੇ ਇਹ ਵੀ ਕਹਿ ਦਿੰਦੇ, ਕਹਿੰਦੇ ਅਕਾਲੀ ਦਲ ਨੇ HS Walia ਦੀ ਸਿਆਸੀ ਬਲੀ ਦੇ ਦਿੱਤੀ ਕਪੂਰਥਲੇ ਭੇਜ ਕੇ।
ਇਹ ਤਾਂ ਬੇਵਕੂਫ ਲੋਕ ਆ ਜਿਹੜੇ ਕਹਿੰਦੇ HS Walia ਆਪਣੀ ਮਰਜ਼ੀ ਨਾਲ ਆਇਆ, ਆਪਣੀ ਜੁਰਤ ਦਾ ਆਇਆ, ਆਪਣੇ ਰੋਬ ਨਾਲ ਆਇਆ।
ਹੂੰ
ਮੈਨੂੰ ਕੋਈ ਬਲੀ ਬੁਲੀ ਦੇਣ ਵਾਲਾ ਕੋਈ ਗੱਲ ਨਹੀਂ।
ਹੂੰ
HS Walia ਦਾ ਸ਼ਹਿਰ ਆ ਕਪੂਰਥਲਾ, ਆ ਸਕਦਾ, ਕਿਉਂ ਨਹੀਂ ਆਊਗਾ HS Walia ਕਪੂਰਥਲੇ?
ਹੂੰ ਹੂੰ
ਮੈਂ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਮਿੰਨਤ ਪਾਈ ਜਾ ਕੇ ਕਿ ਬਾਦਲ ਸਾਹਿਬ, ਮੈਂ ਕਪੂਰਥਲੇ ਜਾਣਾ ਚਾਹੁੰਦਾ, ਤੇ ਜੀਂਦਾ ਰਵੇ, ਮੈਂ ਕਹੂੰਗਾ ਮੇਰੀ ਉਮਰ ਵੀ ਲੱਗੇ ਮੇਰੇ ਲੀਡਰ ਨੂੰ, ਉਹਨੇ ਮੇਰੀ ਮਿੰਨਤ ਮੰਨ ਕੇ ਮੈਨੂੰ ਕਪੂਰਥਲੇ ਭੇਜਿਆ।
ਹੂੰ ਹੂੰ
ਮੇਰੇ 'ਚ ਜੁਰਤ ਆ, ਮੈਂ ਰਾਣੇ ਗੁਰਜੀਤ ਸਾਹਮਣੇ ਇਲੈਕਸ਼ਨ ਲੜ ਰਿਹਾ।
ਹੂੰ
ਇਹ ਜਿਹੜੇ ਬੇਕਾਰ ਬਕਵਾਸ ਲੋਕ ਆ, ਇਹ ਜੋ ਮਰਜ਼ੀ ਬੋਲ ਸਕਦੇ ਆ।
ਹੂੰ
ਉਹ ਕਹਿੰਦੇ ਹੁੰਦੇ ਇਹਨਾਂ ਨੇ ਤਾਂ ਬੋਲਣਾ ਹੈ ਕੁਛ ਵੀ, ਕੋਈ ਵੀ ਬੋਲਣਾ ਤੇ ਬੋਲੀ ਜਾਣ, ਮੈਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ।
ਹੂੰ
ਮੈਨੂੰ ਆਫਰ ਸੀ, ਮੈਂ ਜਲੰਧਰੋਂ ਲੜ ਸਕਦਾ ਸੀ, ਨਹੀਂ ਮੈਂ ਲੜਨੀ।
ਹੂੰ ਹੂੰ
ਮੈਂ ਕਪੂਰਥਲੇ ਆਪਣੀ ਮਿੱਟੀ ਨਾਲ ਜੁੜਿਆ ਹੋਇਆ। ਗੱਲ ਮੈਂ ਤੁਹਾਨੂੰ ਉਸ ਲੀਡਰ ਦੀ ਕਰ ਰਿਹਾ ਸੀ, ਉਹ ਕਹਿੰਦਾ ਮੈਨੂੰ ਅਨੰਦਪੁਰ ਸਾਹਿਬ ਭੇਜ ਦਿਓ, ਕਿਉਂਕਿ ਉਹਨੂੰ ਕਿਹੜਾ ਕੋਈ ਪਿਆਰ ਆ ਕਪੂਰਥਲੇ ਨਾਲ।
ਹੂੰ
ਜਿੱਥੇ ਉਹਨੂੰ ਪਤਾ ਕਿ ਅਨੰਦਪੁਰ ਸਾਹਿਬ ਜਾਊਂਗਾ, ਮਾਈਨਿੰਗ ਦਾ ਘਰ ਆ, ਉੱਥੇ ਮੈਂਬਰ ਪਾਰਲੀਮੈਂਟ ਬਣ ਜਾਊਂਗਾ, MLA ਬਣ ਜਾਊਂਗਾ, ਮਾਈਨਿੰਗ ਮੂਨਿੰਗ ਕਰਕੇ ਪੈਸੇ ਕਮਾ ਲੂੰਗਾ।
ਹੂੰ
He is purely a businessman.
ਹੂੰ
ਉਹ ਬਿਜ਼ਨਸ ਨਾਲ ਤੋਲਦਾ, ਉਹ ਲੋਕਾਂ ਦਾ ਨਹੀਂ ਸਵਾਰਦਾ। ਉਹ ਪਹਿਲਾਂ ਇਨਵੈਸਟ ਕਰਦਾ, ਮੁੜ ਕੇ ਕੱਢਦਾ।
ਪਰ ਇਹ ਚੀਜ਼ ਸ਼ੋਰ ਹੈ ਵੀ ਉਹ ਲੜਨੀ ਉਹਨਾਂ ਨੇ ਕਾਂਗਰਸ ਤੋਂ ਹੀ ਹੈ ਇਲੈਕਸ਼ਨ?
ਮੈਨੂੰ ਨਹੀਂ ਪਤਾ ਜੀ, ਇਹ ਤਾਂ ਉਹਨਾਂ ਨੂੰ ਪਤਾ ਹੋਊਗਾ।
ਨਹੀਂ, ਦੁਸ਼ਮਣ ਦਾ ਤਾਂ ਕਹਿੰਦੇ ਯਾਰ ਨਾਲੋਂ ਵੀ ਜ਼ਿਆਦਾ ਖਿਆਲ ਰੱਖਣਾ ਚਾਹੀਦਾ।
ਨਹੀਂ, ਮੈਂ ਨਹੀਂ ਖਿਆਲ ਰੱਖਦਾ, ਤਾਂ ਮੇਰੀ ਸੋਚਣੀ ਹੋਰ ਆ। ਮੈਂ ਕਹਿੰਦਾ ਕਿ ਆਪਣੀ ਲਾਈਨ ਲੰਬੀ ਕਰੋ, ਆਪਣੀ ਲਾਈਨ 'ਚ ਇੰਨੀ ਮਿਹਨਤ ਕਰੋ ਕਿ ਰਬੜਾਂ ਘਸ ਜਾਣ ਕਿਸੇ ਕੋ, ਤੁਹਾਡੀ ਲਾਈਨ ਨਾ ਮਿਟਾਈ ਜਾਏ।
ਹੂੰ ਹੂੰ
ਮੇਰੀ ਇਹ ਦੇਖੋ, ਜਿਹਨੂੰ ਮੈਨੂੰ ਮਾਣ ਹੈ, ਮੈਨੂੰ ਮਾਣ ਆ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ, ਜਿਨ੍ਹਾਂ ਨੇ ਬਾਂਹ ਘੁੱਟ ਕੇ ਫੜੀ। ਤੇ ਜਿੱਦਣ ਮੈਂ ਕਪੂਰਥਲੇ ਗਿਆ, ਕੇਵਲ 3 ਸਰਪੰਚ ਸੀ ਸ਼੍ਰੋਮਣੀ ਅਕਾਲੀ ਦਲ ਦੇ, ਅੱਜ 32 ਆ।
ਅੱਛਾ।
ਜਿੱਦਣ ਮੈਂ ਕਪੂਰਥਲੇ ਗਿਆ, ਬਲਾਕ ਸੰਮਤੀਆਂ ਸਾਡੇ ਮਾੜੇ ਹਾਲਾਤ ਸੀ, ਅੱਜ ਅਸੀਂ 4 ਬਲਾਕ ਸੰਮਤੀਆਂ ਜਿੱਤੀਆਂ ਤੇ 2 ਅਸੀਂ ਬਹੁਤ ਮਿਨੀਮਮ ਟੱਚ ਕਰਕੇ ਹਾਰੇ ਆ।
ਹੂੰ ਹੂੰ
ਮੈਂ ਉਹਨਾਂ ਨੂੰ ਜਿੱਤੀਆਂ ਹੀ ਗਿਣਦਾ।
ਹੂੰ
ਅਸੀਂ ਅੱਧ ਪਚੱਧ 'ਚ ਪਹੁੰਚ ਚੁੱਕੇ ਹਾਂ, ਅਸੀਂ 6 ਤੇ ਪਹੁੰਚ ਗਏ। ਸੋ ਤਰੱਕੀ ਕਰ ਰਹੇ ਹਾਂ ਸਲੋਲੀ ਐਂਡ ਗ੍ਰੈਜੂਅਲੀ। ਅਸੀਂ ਇੱਕ ਸਾਲ ਸਾਡੇ ਕੋਲ ਹੈਗਾ। I am sure, ਮੈਨੂੰ ਗੁਰੂ ਸਾਹਿਬ ਤੇ ਬਹੁਤ ਬਹੁਤ ਭਰੋਸਾ, ਕਿਉਂਕਿ ਮੇਰੀ ਬਾਂਹ ਹੀ ਉਹਨਾਂ ਦੇ ਹੱਥ ਹੈ।
ਹੂੰ
ਮੈਂ ਸ਼ਰੇਆਮ ਇਸ ਕੈਮਰੇ ਤੇ ਬੈਠ ਕੇ ਕਹਿਣਾ, ਫਾਈਨੈਂਸ਼ੀਅਲੀ ਮੈਂ ਇਸ ਬੰਦੇ ਦੀ ਨਹੀਂ ਕੰਪੀਟ ਇਹਨੂੰ ਕਰ ਸਕਦਾ।
ਹੂੰ
He is very solid financially, but ਓਨਾ ਕੁ ਮੈਨੂੰ ਗੁਰੂ ਸਾਹਿਬ ਨੇ ਦਿੱਤਾ ਕਿ ਮੈਂ ਇਲੈਕਸ਼ਨ ਬਹੁਤ ਚੰਗੀ ਤਰ੍ਹਾਂ ਲੜ ਸਕਦਾ।
ਹੂੰ
ਇੰਨਾ ਕੁ ਮੈਂ ਸਮਰੱਥ ਹੈਗਾ ਤੇ ਮੈਂ ਇਲੈਕਸ਼ਨ ਜਿੱਤੂੰਗਾ।
ਹੂੰ
ਤੇ ਇਹ ਵੀ ਵਾਅਦਾ, ਜਿੱਤ ਕੇ ਭਾਊ ਤੁਹਾਡੇ ਚੈਨਲ ਤੇ ਸਭ ਤੋਂ ਪਹਿਲਾਂ ਮੈਂ ਇੰਟਰਵਿਊ ਕਰਨੀ ਹੈ। ਤੇ ਤੁਸੀਂ ਬੜੇ ਸਵਾਲ ਪੁੱਛਦੇ ਹੋ ਤੇ ਤੁਸੀਂ ਯੂਪੀ ਜਾਪੀ ਜਾ ਕੇ ਵੀ ਕਰਦੇ ਹੋ ਇੰਟਰਵਿਊ, ਮੈਨੂੰ ਪਤਾ ਤੁਹਾਡਾ।
ਚਲੋ,
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਤੇ ਇੰਟਰਵਿਊ ਕਰਨੀ ਹੈ, ਦੇਖ ਲਿਓ।
ਇਹ ਤੁਸੀਂ ਇੰਨੀ ਵਾਰੀ ਤਾਂ ਮੈਂ ਜਾ ਕੇ ਨਹੀਂ ਆਇਆ ਜਿੰਨੀ ਵਾਰੀ ਤੁਸੀਂ ਇੰਟਰਵਿਊ 'ਚ ਮੈਨੂੰ ਸੁਣਾ ਦਿੰਦੇ ਹੋ।
ਚਲੋ ਹੱਸਦੇ ਆ ਜੀ, ਮਾੜਾ ਮੋਟਾ ਹੱਸ ਲੈਣਾ ਚਾਹੀਦਾ ਕਿ ਵਧੀਆ ਰਹਿੰਦਾ।
ਹਾਂ, ਤੇ ਇਹਦੇ ਵਿੱਚ ਜਿਵੇਂ ਇਹ ਇੱਕ ਚੀਜ਼ ਇਹ ਵੀ ਹੈ ਵੀ ਜਿਵੇਂ ਬਿਕਰਮ ਮਜੀਠੀਆ ਨੇ ਅੱਜ ਇਹ ਗੱਲ ਆਖੀ ਵੀ ਮੈਂ ਸਾਰੇ ਇਕੱਠੇ ਹੀ ਕਰਨੇ ਆ, ਕੁਝ ਕੁ ਮਿੱਤਰ ਤੁਹਾਡੇ ਵੀ ਅਜਿਹੇ ਹੈਗੇ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ 'ਚ ਸੀ ਪਹਿਲਾਂ, ਉਹ ਹੁਣ ਇਸ ਵੇਲੇ ਛੱਡ ਕੇ ਚਲੇ ਗਏ ਨੇ। ਕੋਸ਼ਿਸ਼ ਹੈ ਵੀ ਉਹ ਵੀ ਜਿਹੜੇ ਵਾਪਸ ਖਿੱਚੇ ਜਾਣ ਵਾਪਸ?
ਦੇਖੋ, ਮੈਂ ਇਸ ਹੱਕ 'ਚ ਹਾਂ, ਮੈਂ ਤੁਹਾਨੂੰ ਗਲਤ ਕਹਾਂ, ਮੈਂ ਇਸ ਹੱਕ 'ਚ ਹਾਂ ਕਿ ਪਰਿਵਾਰ 'ਚ ਗੁੱਸੇ, ਨਾਰਾਜ਼ਗੀਆਂ, ਪ੍ਰੋਬਲਮਸ ਆ ਜਾਂਦੀਆਂ ਤੇ ਉਹਨਾਂ ਪ੍ਰੋਬਲਮਸ ਨੂੰ ਸੌਰਟ ਕਰਨਾ ਚਾਹੀਦਾ, ਉਹਨਾਂ ਪ੍ਰੋਬਲਮਸ ਨੂੰ ਲੰਬਾ ਨਹੀਂ ਖਿੱਚਣਾ ਚਾਹੀਦਾ।
ਹੂੰ ਹੂੰ ਹੂੰ
ਚਲੋ ਅਕਸਰ ਜਿਹੜੇ ਵੀ ਗਏ ਆ ਇੱਧਰ ਉੱਧਰ, ਪਾਰਟੀ ਲਈ ਕੁਛ ਨਾ ਕੁਛ ਤਾਂ ਉਹਨਾਂ ਨੇ ਕੀਤਾ ਹੀ ਆ, ਪਾਰਟੀ ਲਈ ਕੰਮ ਕੀਤੇ ਆ, ਪਾਰਟੀ 'ਚ ਮਿਹਨਤ ਕੀਤੀ ਆ।
ਹੂੰ
ਚਲੋ ਨੋ ਡਾਊਟ ਪਾਰਟੀ 'ਚੋਂ ਮੁੜ ਕੇ ਉਹਨਾਂ ਨੇ ਸਵਾਦ ਵੀ ਬਹੁਤ ਲਏ ਆ, ਵੱਡੇ ਵੱਡੇ ਉਹਨਾਂ ਨੇ ਅਹੁਦੇ ਲਏ ਆ, ਸਵਾਦ ਲਏ ਆ।
ਹੂੰ
ਤੇ ਫਿਰ ਵੀ ਜੇ ਕੋਈ ਵਖਰੇਵੇਂ ਹੋਏ ਆ ਤੇ ਜੇ ਉਹਨੂੰ ਸਮੇਟ ਲਿਆ ਜਾਵੇ, ਇਕੱਠਾ ਕਰ ਲਿਆ ਜਾਵੇ ਤੇ ਮਾੜੀ ਗੱਲ ਨਹੀਂ। ਇਸ ਗੱਲ ਬਿਕਰਮ ਮਜੀਠੀਆ ਸਾਹਿਬ ਦੇ ਇਸ ਬਿਆਨ ਨਾਲ ਮੇਰਾ ਮਤਲਬ ਕਹਿ ਲਓ ਕਿ ਮੇਰਾ ਛੱਡ ਕੇ ਸਾਰੀ ਦੁਨੀਆ ਦਾ ਮਨ ਖੁਸ਼ ਹੋ ਗਿਆ।
ਹੁਣ ਜਿਵੇਂ ਜਲੰਧਰ 'ਚ ਗੁਰਪ੍ਰਤਾਪ ਵਡਾਲਾ ਨੇ, ਬੀਬੀ ਜਗੀਰ ਕੌਰ ਹੋਣੀ ਨੇ, ਉਹ ਚਲੋ ਪਵਨ ਟੀਨੂ ਹੋਣੀ ਤਾਂ ਉੱਧਰ ਚਲੇ ਗਏ ਨੇ, ਕੋਸ਼ਿਸ਼ ਕੀਤੀ ਜਾਊ ਜਿਹੜੇ ਇਹ ਪੁਰਾਣੇ ਬੰਦੇ ਨੇ ਨਾ।
ਵੈਰੀ ਗੁੱਡ। ਕੀਤੀ ਬਿਕਰਮ ਮਜੀਠੀਆ ਸਾਹਿਬ ਦੇ ਬਿਆਨ ਤੋਂ ਤਾਂ ਲੱਗਦਾ ਕੀਤੀ ਜਾਊਗੀ।
ਹੂੰ
ਹਜੇ ਮੇਰੀ ਪਰਸਨਲ ਨਹੀਂ ਨਾ ਇਹਦੇ ਵਿੱਚ, ਮੇਰੀ ਪਰਸਨਲ, ਤੁਸੀਂ ਜਿਹੜੇ ਨਾਮ ਲਏ ਆ, ਮੇਰੀ ਪਰਸਨਲ ਕਿਤੇ ਉਹਨਾਂ ਨਾਲ ਅੰਡਰਸਟੈਂਡਿੰਗ ਹੋਵੇ ਜਾਂ ਨਾ ਹੋਵੇ, ਇਹ ਗੱਲ ਸੈਪਰੇਟ ਆ।
ਹੂੰ ਹੂੰ
ਮੁੱਖ ਮੁੱਦਾ ਕੀ ਆ, ਮੇਨ ਮੋਟਿਵ ਆ ਕਿ ਪਾਰਟੀ ਇਕੱਠੀ ਹੋਣੀ ਚਾਹੀਦੀ ਹੈ।
ਹੂੰ
ਇੰਡੀਵਿਜੂਅਲੀ ਮੇਰੀ ਕਿਸੇ ਨਾਲ ਬਣੇ ਨਾ ਬਣੇ, ਉਹ ਮੈਟਰ ਨਹੀਂ ਕਰਦਾ।
ਹੂੰ
ਇੰਡੀਵਿਜੂਅਲੀ ਕਿਸੇ ਦੀ ਕਿਸੇ ਨਾਲ ਬਣੇ, ਪਾਰਟੀ ਇੱਕ ਪਲੇਟਫਾਰਮ ਤੇ ਇਕੱਠੀ ਹੋਊਗੀ ਤੇ ਆਬਵੀਅਸਲੀ ਫਾਇਦਾ ਆ।
ਪਰ ਮੈਨੂੰ ਲੱਗਦਾ ਇਸ ਚੀਜ਼ ਨਾਲੋਂ ਸੁਖਬੀਰ ਸਿੰਘ ਬਾਦਲ ਬਿਲਕੁਲ ਉਲਟ ਉਲਟ ਸੋਚਦੇ, ਜਿਵੇਂ ਉਹਨਾਂ ਨੇ ਪਿੱਛੇ ਇਹ ਬਿਆਨ ਵੀ ਦਿੱਤਾ ਸੀਗਾ ਇਆਲੀ ਦੇ ਲਈ ਕਿ ਕਹਿੰਦੇ ਵੀ ਮੈਂ ਵਾਪਸ ਨਹੀਂ ਲੈਣਾ ਇਹ ਬੰਦਾ।
ਹਾਂਜੀ, ਚਲੋ ਇੱਕ ਅੱਧਾ ਬੰਦਾ ਜਿਹੜਾ ਕੋਈ ਜ਼ਿਆਦਾ ਪਰਸਨਲ ਹੋਇਆ ਹੋਊਗਾ ਤੇ ਉਹ, ਪਰ ਦੇਖੋ ਇਹ ਸਾਰੀਆਂ ਗੱਲਾਂ ਪ੍ਰਧਾਨ ਦੇ ਸਕੋਪ ਦੀਆਂ, ਉਹਨਾਂ ਨੇ ਕਿਹਨਾਂ ਨੂੰ ਲੈਣਾ ਕਿਹਨਾਂ ਨੂੰ ਨਹੀਂ ਲੈਣਾ।
ਹੂੰ ਹੂੰ
ਜੇ ਉਹਨਾਂ ਨੇ ਕਿਹਾ ਅਸੀਂ ਸਾਰਿਆਂ ਨੂੰ ਲੈਣਾ ਤੇ ਮੈਂ ਝੰਡਾ ਚੱਕ ਕੇ ਸਭ ਤੋਂ ਪਹਿਲਾਂ ਕਹਿਣਾ ਜੀ ਬਹੁਤ ਜੀ ਜਿੰਦਾਬਾਦ ਜਿੰਦਾਬਾਦ।
ਹੂੰ
ਜੇ ਉਹਨਾਂ ਨੇ ਕਹਿਣਾ ਮੈਂ ਕਿਸੇ ਨੂੰ ਲੈਣਾ, ਮੈਂ ਤਾਂ ਵੀ ਕਹਿਣਾ ਜਿੰਦਾਬਾਦ। ਮੈਂ ਤਾਂ ਉਹ ਬੰਦਾ ਜੀ, ਯੈਸ ਬੌਸ, ਮੈਂ ਤਾਂ ਉਹਨਾਂ ਨੂੰ ਗਲਤ ਜੋ ਉਹਨਾਂ ਨੇ ਕਹਿਤਾ ਮੈਂ ਤਾਂ ਸੱਤ ਬਚਨ ਕਹਿਣਾ ਜੀ, ਕਿਉਂਕਿ ਮੈਨੂੰ ਇਹ ਲੱਗਦਾ ਕਿ ਉਹਨਾਂ ਦੀ ਸੋਚ ਬਹੁਤ ਵੱਡੀ ਹੈ ਤੇ ਜੋ ਕਰਨਗੇ ਠੀਕ ਕਰਨਗੇ।
ਹੂੰ ਹੂੰ ਠੀਕ
ਮੈਂ ਤਾਂ 1% ਇਨ ਬਿਨ ਤੁਹਾਡੇ ਕੈਮਰੇ ਰਾਹੀਂ ਕਹਿ ਰਿਹਾ, ਆਪਣੇ ਸਪੋਰਟਰਾਂ ਨੂੰ ਵੀ ਕਹਿ ਰਿਹਾ, ਆਪਣੇ ਵੋਟਰਾਂ ਨੂੰ ਵੀ ਕਹਿ ਰਿਹਾ, ਜੋ ਫੈਸਲਾ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਦੇਣਗੇ ਉਹ ਮੇਰੇ ਲਈ ਰੱਬ ਦਾ ਫੈਸਲਾ ਜੀ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਸੀਂ ਗੱਲਬਾਤ ਤੇ ਸਮਾਂ ਦਿੱਤਾ।
Thank you, thank you.
ਤਾਂ HS Walia Kapurthala ਤੋਂ ਹਲਕਾ ਇੰਚਾਰਜ ਨੇ ਸ਼੍ਰੋਮਣੀ ਅਕਾਲੀ ਦਲ ਤੋਂ, ਇਹ ਕਹਿੰਦੇ ਵੀ ਮੇਰੀ ਪਰਸਨਲ ਨਿੱਜੀ ਤੌਰ ਦੇ ਉੱਪਰ ਰਾਏ ਆ ਵੀ ਜਿਹੜੇ ਪਾਰਟੀ ਤੋਂ ਬਾਹਰ ਗਏ ਨੇ ਉਹਨਾਂ ਨੂੰ ਜ਼ਰੂਰ ਇਕੱਠਾ ਕਰਕੇ ਉਹਨਾਂ ਨੂੰ ਦੁਬਾਰਾ ਪਾਰਟੀ ਪਲੇਟਫਾਰਮ ਤੇ ਲਿਆਉਣਾ ਚਾਹੀਦਾ।
ਭਾਜੀ ਇੱਕ ਇੰਟਰਵਿਊ ਕਰ ਰਿਹਾ।
ਤੇ ਨਿੱਜੀ ਰਾਏ ਇਹਨਾਂ ਦੀ ਇਹ ਵੀ ਹੈ ਵੀ ਸਾਰਿਆਂ ਨਾਲ ਜੇ ਕਿਸੇ ਨਾਲ ਗੱਠਜੋੜ ਹੁੰਦਾ, ਜੇ ਬੀਜੇਪੀ ਨਾਲ ਹੁੰਦਾ ਤਾਂ ਉਹ ਬੀਜੇਪੀ ਦੇ ਨਾਲ ਗੱਠਜੋੜ ਕਰਕੇ ਅਸੀਂ ਲਗਭਗ 80 85 ਸੀਟਾਂ ਦੇ ਉੱਪਰ ਕਾਇਮ ਹੈਗੇ ਆ ਤੇ ਸਰਕਾਰ ਬਣਾਉਣ ਦੇ ਕੰਢੇ ਦੇ ਉੱਤੇ ਖੜ੍ਹੇ ਆ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi.